ਕੱਲ੍ਹ ਹਲਕਾ ਜੀਰੇ ਦੇ ਵਿੱਚ ਇੱਕ ਲੜਾਈ ਹੋਈ ਹੈ ਆਮ ਆਦਮੀ ਪਾਰਟੀ ਦੀ ਤੇ ਕਾਂਗਰਸੀ ਵਰਕਰਾਂ ਦੀ, ਕਾਗਜ਼ ਭਰਨ ਪਿੱਛੇ ਹੋਈ ਹੈ। ਚਲੋ, ਪੁਲਿਸ ਇੱਕ ਪਬਲਿਕ ਪ੍ਰੋਟੈਕਸ਼ਨ ਹੈ, ਉਹ ਦੋਨਾਂ ਪਾਸੇ ਜਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੀ ਹੈ। ਤਾਂ ਉੱਥੇ ਜਿਹੜਾ ਹੈਗਾ ਆਪਣਾ ਕੁਲਬੀਰ ਸਿੰਘ ਜੀਰਾ ਹੈ, ਉਹਦੇ ਕੋਈ ਜ਼ਿਆਦਾ ਸੱਟਾਂ ਲੱਗ ਗਈਆਂ। ਉਹ ਦੱਸ ਰਹੇ ਆ ਵੀ ਉੱਥੇ ਰੋੜੇ ਮਾਰੇ ਆ ਜੀ। ਹੁਣ ਰੋੜੇ ਕੀ ਪਤਾ ਵੀ ਕਿੱਧਰੋਂ ਆਏ ਨੇ, ਰੋੜੇ ਦਾ ਕੋਈ ਥਹੁ ਪਤਾ ਨਹੀਂ ਲੱਗਦਾ ਹੁੰਦਾ ਕਿ ਕਿਹੜੇ ਪਾਸੋਂ ਆਇਆ। ਇਕੱਠ ਜ਼ਿਆਦਾ ਸੀ, ਉਹ ਵੀਡੀਓ ਕਾਫੀ ਵਾਇਰਲ ਹੋਈ ਹੈ, ਪਰ ਉੱਥੇ ਇੱਕ ਉਹ ਵੀ ਜ਼ਿੰਮੇਵਾਰ ਬੰਦਾ ਹੈ, ਐਮਐਲਏ ਰਿਹਾ ਹੈ, ਤੇ ਇਹ ਹਜੂਮ ਨੇ ਜਿਹੜਾ ਇਹ ਕੁਛ ਕਰਨਾ ਨਹੀਂ ਸੀ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਦੂਸਰੇ ਪਾਸੇ ਰਾਜਾ ਵੜਿੰਗ ਦਾ ਬਿਆਨ ਆਇਆ ਬਹੁਤ ਵੱਡਾ। ਉਹ ਡੀਐਸਪੀ ਸਾਹਿਬ ਨੂੰ ਕਹਿ ਰਿਹਾ ਕਿ ਮੇਰਾ ਨਾਮ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਮੈਂ ਤੇਰੇ ਨਾਲ ਦੇਖ ਲਾਂਗਾ ਤੇ ਤੈਨੂੰ ਮੈਂ ਡਿਸਮਿਸ ਕਰਾ ਕੇ ਹਟੂੰਗਾ ਤੇ ਨੋਟ ਕਰ ਲਈਂ ਇਹ ਗੱਲ। ਉੱਥੇ ਜਿਹੜੀ ਤੱਥਾਂ ਦੇ ਆਧਾਰ ਤੇ ਗੱਲ ਆਈ ਹੈ ਵੀ ਉੱਥੇ ਉਹ ਡੀਐਸਪੀ ਦਾ ਕੋਈ ਰੋਲ ਨਹੀਂ ਹੈਗਾ। ਪੁਲਿਸ ਆ ਜਿਹੜੀ ਉਹ ਦੋਨਾਂ ਪਾਸੇ ਫਸ ਜਾਂਦੀ ਹੈ। ਉੱਥੇ ਕੀ ਹੈ ਵੀ ਧੜੇਬੰਦੀਆਂ, ਕਾਂਗਰਸੀ ਆਪਦੇ ਸਰਪੰਚ ਬਣਾਉਂਦੇ ਆ। ਅਸਲ ਵਿੱਚ ਸਰਪੰਚ ਬਣਾਉਣ ਦਾ ਕਾਰਨ ਹੀ ਇਹ ਮਸਲਾ ਜਿਹੜਾ ਹੈਗਾ 2027 ਦਾ ਹੈ। ਹੁਣ ਇੰਦਰਜੀਤ ਸਿੰਘ ਜੀਰਾ ਸੀ, ਉਹਦੇ ਲੜਕੇ ਨੇ ਸਰਦਾਰ ਕੁਲਬੀਰ ਸਿੰਘ ਜੀਰਾ, ਉਹ ਆਪਦੇ ਹਲਕੇ ਦੇ ਵਿੱਚ ਪਿੰਡਾਂ ਦੇ ਜਿਹੜੇ ਹੈਗੇ ਆ ਸਰਪੰਚ ਬਣਾ ਰਿਹਾ, ਫਾਰਮ ਭਰ ਰਿਹਾ। ਤੇ ਉਹਦੇ ਵਿੱਚ ਕੀ ਹੈ ਵੀ ਉਹਦਾ ਕਾਰਨ ਇਹ ਹੈ ਵੀ ਜਿਹੜੇ ਸਰਪੰਚ ਬਣਾਈ ਜਾਂਦਾ ਉਹ ਵੀ ਜੇ ਵੱਧ ਤੋਂ ਵੱਧ ਮੇਰੇ ਹਲਕੇ ਦੇ ਵਿੱਚ ਕਾਂਗਰਸੀ ਸਰਪੰਚ ਜਿੱਤਣਗੇ ਤਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਇਕ ਬਣੂੰਗਾ ਜਾਂ ਸਾਡੀ ਸਰਕਾਰ ਬਣੂਗੀ। ਹਰ ਇੱਕ ਸਰਕਾਰ ਨੂੰ ਹੈਗੀ ਹੈ ਜਿਹੜੀ ਆਪਦੀ ਆਸ ਰੱਖਦੀ ਹੈ। ਪਰ ਜਿਹੜੀ ਲੜਾਈ ਹੋਈ ਹੈ, ਲੜਾਈ ਨਾ ਤਾਂ ਹੁਣ ਉਹ ਕੋਈ ਬੰਦੇ ਅਸਮਾਨ ਤੋਂ ਆਏ ਹੈ, ਕਿਉਂਕਿ ਤੀਜੀ ਧਿਰ ਆ ਜਿਹੜੀ ਉਹ ਪੰਜਾਬ ਦੇ ਵਿੱਚ ਬਣ ਗਈ, ਬੰਦੇ ਉਹੀ ਹੈ, ਲੀਡਰ ਉਹੀ ਹੈ, ਵੱਖ-ਵੱਖ ਪਾਰਟੀਆਂ ਦੇ ਵਿੱਚ ਚਲੇ ਗਏ। ਹੁਣ ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਅਕਾਲੀ ਤੇ ਕਾਂਗਰਸੀ। ਹੁਣ ਤੀਜੀ ਪਾਰਟੀ ਪੰਜਾਬ ਦੇ ਵਿੱਚ ਬਣ ਗਈ ਆਮ ਆਦਮੀ ਪਾਰਟੀ। ਹੁਣ ਜਿਹੜੀ ਆਮ ਆਦਮੀ ਪਾਰਟੀ ਆ, ਉਹ ਵੀ ਪੰਜਾਬ ਦੇ ਲੀਡਰ ਹੈ, ਜਿਹੜੀ ਕਾਂਗਰਸ ਹੈ ਉਹ 'ਚ ਵੀ ਪੰਜਾਬ ਦੇ ਲੀਡਰ ਹੈ, ਜਿਹੜੀ ਅਕਾਲੀ ਦਲ ਹੈ ਉਹ 'ਚ ਵੀ ਪੰਜਾਬ ਦੇ ਲੀਡਰ ਹੈ। ਜਿਹੜੇ ਵਰਕਰ ਹੈ ਉਹ ਦੋਨਾਂ ਤਿੰਨਾਂ ਪਾਰਟੀਆਂ 'ਚੋਂ ਆਏ ਹੋਏ ਹੈ। ਕੋਈ ਬੀਜੇਪੀ 'ਚੋਂ ਆਇਆ, ਕੋਈ ਕਾਂਗਰਸ 'ਚੋਂ ਆਇਆ, ਕੋਈ ਅਕਾਲੀਆਂ 'ਚੋਂ ਆਇਆ, ਕੋਈ ਮਾਨ ਦਲ 'ਚੋਂ ਆਇਆ। ਤਾਂ ਉਹ ਇੱਕ ਜਿਹੜਾ ਹੈਗਾ ਵਿੰਗ ਬਣ ਗਿਆ। ਹੁਣ ਜਿਹੜਾ ਸਾਡਾ ਭਾਈਚਾਰਕ ਸਾਂਝ ਆ, ਉਹਨੂੰ ਅਸੀਂ ਕਾਇਮ ਰੱਖੀਏ।
ਇਹ ਲੜਾਈਆਂ ਇਹਨਾਂ ਗੁੰਡਿਆਂ ਮਸਟੰਡਿਆਂ ਦਾ ਕੁਛ ਨਹੀਂ ਜਾਂਦਾ ਹੁੰਦਾ। ਦੋ ਚਾਰ ਬੰਦੇ ਹਰੇਕ ਸ਼ਹਿਰ ਪਿੰਡ ਦੇ ਵਿੱਚ ਮਾੜੇ ਹੁੰਦੇ ਆ, ਜਿਹੜੇ ਕਿ ਲੜਾਈਆਂ ਨੂੰ ਤਰਜੀਹ ਦਿੰਦੇ ਆ। ਤੇ ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਕਿ ਭਾਈ ਕੁਲਬੀਰ ਸਿੰਘ ਜ਼ੀਰਾ ਨੂੰ ਵੀ ਕਿ ਸੰਜਮ ਤੋਂ ਕੰਮ ਲੈ ਕੇ ਜਿਹੜਾ ਹੈਗਾ ਤੂੰ ਪਾਰਟੀ ਦੀ ਜਿਹੜੀ ਪਾਰਟੀ ਦੇ ਵਿੱਚ ਵੀ ਹੈਗਾ ਸੇਵਾ ਕਰ, ਤੇ ਉੱਥੇ ਕਿਸੇ ਡੀਐਸਪੀ ਦਾ ਜਾਂ ਐਸਐਚਓ ਦਾ ਜਾਂ ਕੋਈ ਕਸੂਰ ਨਹੀਂ ਜਾਪਦਾ। ਹੁਣ ਇੰਨੇ ਬੰਦਿਆਂ ਦੇ ਵਿੱਚ ਇਕੱਲਾ ਡੀਐਸਪੀ ਹੈ ਜਿਹੜਾ, ਉਹ ਕੀ ਕਰੂਗਾ? ਜਿਨ੍ਹਾਂ ਕੋਲੇ ਕੋਈ ਸੋਟੀਆਂ, ਡਾਂਗਾਂ, ਕਿਰਪਾਨਾਂ, ਤਲਵਾਰਾਂ ਹੋਰ ਆ ਜੋ ਵੀ ਹੈ। ਤਾਂ ਇਹਦੇ ਵਿੱਚ ਕੀ ਹੈ ਵੀ ਇਹ ਜਿਹੜਾ ਹੈ ਕਿ ਬਿਆਨ ਹੈ ਸਾਡੇ ਜਿਹੜੇ ਲੀਡਰਾਂ ਨੂੰ ਸੋਚ ਸਮਝ ਕੇ ਦੇਣੇ ਚਾਹੀਦੇ ਆ, ਜਿਸ ਨਾਲ ਮਾਹੌਲ ਆ ਜਿਹੜਾ ਸਾਡਾ ਉਹ ਗੁੰਮਰਾਹ ਸਕਦਾ। ਜਦੋਂ ਇਹੋ ਜਿਹੇ ਬਿਆਨ ਸਾਡੇ ਲੀਡਰ ਦੇਣ ਲੱਗ ਜਾਣ ਤਾਂ ਫਿਰ ਆਮ ਹਜੂਮ ਆ ਜਿਹੜਾ ਉਹ ਭੜਕ ਜਾਂਦਾ, ਭੜਕਿਆ ਹੋਇਆ ਸੜਕਾਂ ਤੇ ਆਉਂਦਾ, ਸੜਕਾਂ ਤੇ ਆਉਂਦਾ, ਫਿਰ ਲੜਾਈ ਝਗੜੇ ਹੁੰਦੇ ਆ, ਫਿਰ ਪਰਚੇ ਦਰਜ ਹੁੰਦੇ ਆ, ਲੋਕਾਂ ਦਾ ਜਿਹੜਾ ਨੁਕਸਾਨ ਹੋ ਜਾਂਦਾ। ਇਹ ਪਹਿਲਾਂ ਹੀ ਹੁੰਦਾ ਵੀ ਆਪਾਂ ਲੜਾਈਆਂ ਝਗੜੇ ਕਰਦੇ ਆ, ਬਾਅਦ ਵਿੱਚ ਜਦੋਂ ਪਰਚਾ ਦਰਜ ਹੋ ਜੇ, ਟਰਾਇਲ ਚੱਲ ਪੈਂਦਾ ਨਾ ਜੀ, ਫਿਰ ਰਿਸ਼ਤੇਦਾਰੀਆਂ ਭਾਲਦੇ ਫਿਰਦੇ ਰਹਿੰਦੇ ਇਹ ਲੋਕ। ਸੋ ਉਮੀਦ ਕਰਦੇ ਹਾਂ ਸਾਡੇ ਪੰਜਾਬ ਦੇ ਵਿੱਚ ਜਿਹੜੀ ਅਮਨ ਅਮਾਨ ਨਾਲ ਜਿਹੜਾ ਹੈਗਾ ਸੁੱਖ ਸ਼ਾਂਤੀ ਦੇ ਨਾਲ ਵੋਟਾਂ ਸਿਰੇ ਚੜ੍ਹਨ। ਹਰ ਇੱਕ ਦਾ ਕੱਲਾ ਕੱਲਾ ਪੁੱਤਰ ਹੈ, ਹਰ ਇੱਕ ਬੰਦਾ ਹਰ ਪਾਰਟੀ ਦੇ ਵਿੱਚ ਕੋਈ ਕੰਮ ਕਰਦਾ ਤਾਂ ਉੱਥੇ ਜਾ ਕੇ ਹਿੱਸਾ ਲੈਂਦਾ, ਉੱਥੇ ਜਿਹੜਾ ਹੈਗਾ ਝਗੜੇ ਹੋ ਜਾਂਦੇ ਨੇ। ਤੇ ਸੋ ਅਸੀਂ ਜਿਹੜਾ ਹੈਗਾ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬਿਆਨ ਨਾ ਦਿਆ ਕਰੋ। ਉੱਥੇ ਜਿਹੜਾ ਡੀਐਸਪੀ ਨੂੰ ਦੇਖ ਲਾਂਗੇ ਆਪਾਂ, ਜਾਂ ਡੀਐਸਪੀ ਤੇ ਪਰਚਾ ਦਰਜ ਕਰਾਵਾਂਗੇ ਜਾਂ ਡਿਸਮਿਸ ਕਰਾਵਾਂਗੇ, ਉੱਥੇ ਡੀਐਸਪੀ ਦਾ ਕੋਈ ਬਹੁਤਾ ਰੋਲ ਨਹੀਂ ਬਣਦਾ। ਸੋ ਵੀਡੀਓ ਸ਼ੇਅਰ ਕਰਨਾ, ਧੰਨਵਾਦ।